ਕਿ ਇਸ ਵੇਲੇ ਵਿਸ਼ ਪੰਜਾਬੀ ਕਾਨਫਰੰਸ ਜਿਹੜੀ ਉਹਦੇ ਚ ਸਾਂਝ ਪਾਉਣ ਲਈ ਪਾਕਿਸਤਾਨ ਤੋਂ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀਗਾ ਪਰ ਲੱਗਦਾ ਹੈ ਕਿ ਲਹਿੰਦੇ ਪੰਜਾਬ ਦੀ ਵਕਾਲਤ ਜਾਂ ਉਹਦੀ ਨੁਮਾਇੰਦਗੀ ਜਾਂ ਉਹਦੇ ਝੰਡਾ ਜਿਹੜਾ ਉਤਾਰਾ ਸਰਾ ਹੋਣਾ ਨੇ ਚੁਕਣਾ ਕਿਦਾਂ ਫੀਲ ਕਰ ਰਹੇ ਜੇ ਤਾਰਾ ਜੀ ਜੀ ਬਹੁਤ ਵਧੀਆ ਲੱਗ ਰਿਹਾ ਹੈ ਔਰ ਕੁਲਵਿੰਦਰ ਜੀ ਔਰ ਜਿਹੜੇ ਬਾਕੀ ਉਹਨਾਂ ਦੀ ਜਿਹੜੀ ਸਮਝੀ ਟੀਮ ਹੈ ਆਪਣਾ ਸਾਧ ਅਕੈਡਮੀ ਦੀ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਯਾਨੀ ਮਹਿਮਾਨਾਨ ਨੂੰ ਜੀ ਆਇਆਂ ਨੂੰ ਕਹਿ ਰਹੀ ਹੈ ਅੱਜ ਕੱਲ ਤਾਂ ਸਾਡਾ ਪ੍ਰੋਗਰਾਮ ਸ਼ੁਰੂ ਹੋਏਗਾ ਬਟ ਬੜਾ ਵਧੀਆ ਲੱਗ ਰਿਹਾ ਬਹੁਤ ਮਜ਼ਾ ਆ ਰਿਹਾ ਤੁਸੀਂ ਕੀ ਸਮਝੀ ਤਾਰਸ ਰਾਜੀ ਕਿ ਇਹੋ ਜਿਹਾਂ ਕਾਨਫਰੰਸਾਂ ਜਿਹੜੀਆਂ ਪੰਜਾਬ ਤੋਂ ਲੈਂਦੇ ਹੋ ਚੜਦੇ ਪੰਜਾਬ ਤੋਂ ਅੱਧ ਦੁਨੀਆ ਦੇ ਬਾਕੀ ਖਿੱਤੇਆਂ 'ਚ ਹੀ ਹੁੰਦੀਆਂ ਨੇ ਅ ਲੇਂਦੇ ਔਰ ਚੜਦੇ ਪੰਜਾਬ ਦੇ ਲਿਖਾਰੀਆਂ ਨੂੰ ਇਕੱਠਾ ਕਰਨ ਵਾਸਤੇ ਚੜਦੇ ਵਾਲੇ ਪਾਸੇ ਨੇ ਜਿਹੜੇ ਉਹਨਾਂ ਨੂੰ ਇਹ ਦੱਸਣ ਲਈ ਕਿ ਲੇਂਦੇ ਪਾਸੇ ਕੀ ਲਿਖਿਆ ਜਾ ਰਿਹਾ ਹੈ ਔਰ ਲੇਂਦੇ ਪਾਸੇ ਦੇ ਨੇ ਜਿਹੜੇ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਚੜਦੇ ਪਾਸੇ ਦੇ ਲਿਖਾਰੀ ਨੇ ਜਿਹੜੀ ਉਹ ਕਿਹੜੀ ਸੋਚ ਹੈ ਜਿਹੜੀ ਉਹਨੂੰ ਅੱਖਰਾਂ ਦਾ ਰੂਪ ਦੇ ਰੇ ਕਿਸਾ ਤੱਕ ਕਿ ਕਾਨਫਰੰਸਿਸ ਨੇ ਇਹ ਇਕੱਠ ਨੇ ਜਿਹੜੇ ਇਹ ਇਹ ਫਾਇਦਾਮੰਦ ਨੇ ਇਸ ਕੰਮ ਦੀ ਅ ਸਭ ਤੋਂ ਪਹਿਲੇ ਤੇ ਇਹ ਵੇ ਕਿ ਜਿਹੜਾ ਮੇਰਾ ਖਿਆਲ ਹੈ ਸਭ ਤੋਂ ਵਧੀਆ ਗੱਲ ਜਿਹੜੀ ਹੈ ਉਹ ਇਹਨਾਂ ਚ ਹੈ ਕਿ ਹੁਣ ਨਵੀਂ ਪੀੜੀ ਜੜੀ ਹੋਏ ਦੇ ਚ ਰਲ ਰਹੀ ਹੈ ਹਮ ਕੈਨੇਡਾ ਇਥੇ ਅਮਰੀਕਾ ਵੀ ਮੈਂ ਦੇਖ ਰਹੀ ਹਾਂ ਕੱਲ ਵੀ ਜਿਹੜੇ ਕੁਝ ਸੈਸ਼ਨਸ ਨੇ ਜਿੱਚ ਨੌਜਵਾਨ ਜਿਹੜੇ ਬੱਚੇ ਨੇ ਜੀ ਸ਼ੁਰੂ ਕਰਨਗੇ ਪ੍ਰੋਗਰਾਮ ਜਿਹੜਾ ਖਾਸ ਤੌਰ ਤੇ AI ਦਾ ਉਹਦੇ ਬਾਰੇ ਜਿਹੜਾ ਸੈਸ਼ਨ ਹੈ ਇਸ ਤਰ੍ਹਾਂ ਹੀ ਇਹ ਜਿਹੜੀ ਚੀਜ਼ ਹੈ ਇਹ ਬੜੀ ਖੁਸ਼ ਆਇੰਦ ਹੈ ਵਧੀਆ ਹੈ ਕਿ ਸਾਡੇ ਨਾਲ ਜਿਹੜੀ ਨਵੀਂ ਪੀੜੀ ਨੌਜਵਾਨ ਪੀੜੀ ਜੜੀ ਲੋਕੋ मिल रही है ते सानू ये फील हो ਰਿਹਾ ਹੈ ਕਿ ਸਾਡੀ ਕੰਡ ਜਿਹੜੀ ਨੰਗੀ ਨਹੀਂ ਹੈ ਸਰਾ ਜਿਹੜਾ ਹੈ ਜਿੱਦੋਂ ਅਸੀਂ ਲੈਂਦੇ ਚੜਦੇ ਔਰ ਪੂਰੀ ਦੁਨੀਆ ਦੇ ਜਿਹੜੇ ਸੁਝਵਾਨ ਨੇ ਜਿਹੜੇ ਸਹਾਤਕਾਰ ਨੇ ਜਿੱਦੋਂ ਕਹੇ ਹੁੰਦੇ ਨੇ ਤੇ ਉਹ ਬਹੁਤ ਸਾਰੀਆਂ ਜਿਹੜੀਆਂ ਸਾਂਝਾਂ ਪੈਂਦੀਆਂ ਨੇ ਸਾਨੂੰ ਪਤਾ ਲੱਗਦਾ ਹੈ ਕਿ ਉਧਰ ਕੀ ਹੋ ਰਿਹਾ ਹੈ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਸੀਂ ਕੀ ਕਰ ਰਹੇ ਹਾਂ ਲੈਂਦੇ ਪੰਜਾਬ 'ਚ ਆਹ ਪੂਰੀ ਦੁਨੀਆ 'ਚ ਜਿਹੜੇ ਵਸਣ ਵਾਲੇ ਪੰਜਾਬੀ ਨੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਲੈਂਦਾ ਚੜਦੇ 'ਚ ਕੀ ਹੋ ਰਿਹਾ ਹੈ ਸਾਰਾ ਜੀ ਲਿਖਣ ਲਿਖਾਣ ਵਾਲੇ ਪਾਸੇ ਆਏ ਕਿਦਾਂ ਆ ਲਿਖਣ ਲਿਖਾਣ ਦੇ ਬਾਰੇ 'ਚ ਤੇ ਉਸ ਤਰ੍ਹਾਂ ਹੀ ਹੈ ਜਿਹੜਾ ਸ਼ਾਇਰ ਹੈ ਉਹ ਜੰਮਦਾ ਹੀ ਸ਼ਾਇਰ ਹੈ ਹੂੰ ਸੋ ਥੋੜਾ ਜਿਹਾ ਆਪਣੇ ਪਛਾਣਨ ਤੇ ਟਾਈਮ ਲੱਗਦਾ ਹੈ ਤੇ ਸੋ ਮੈਨੂੰ ਵੀ ਲੱਗਿਆ ਤੇ ਲਿਖਣਾ ਸ਼ੁਰੂ ਕੀਤਾ ਜਦੋਂ 9ਵੀਂ 10ਵੀਂ ਚ ਸੀ ਹੂੰ ਹਾਂਜੀ ਥੋੜਾ ਬਹੁਤ ਉਦੋਂ ਸ਼ੁਰੂ ਕਰ ਦਿੱਤਾ ਸੀ ਯਾਨੀ ਉਦੋਂ ਬਹੁਤ ਜ਼ਿਆਦਾ ਕੋਈ ਰਦੀਫ ਕਾਫੀਏ ਦੀ ਵੀ ਪਛਾਣ ਨਹੀਂ ਸੀ ਹੈ ਹੂੰ ਹੂੰ ਤੇ ਜੋ ਮਨ ਚਾਹੁੰਦਾ ਸੀ ਉਹ ਲਿਖਤੀ ਸਮ ਆਹ ਪੁਐਸਟਰਾ ਇੰਫਰ ਆਇਸਟਾਈਸ ਪੰਜਾਬ ਰਿਓ ਯੂਐਸਏ ਸੋਨਰੇ اور ਦੇਖ ਰੇ ਸਭ ਸਤਕਾਰਯੋਗ ਸਰੋਤਿਆਂ ਦੀ ਸੇਵਾ ਚ ਮੈਂ ਮਸੂਦ ਮੱਲੀ ਦੋਵੇਂ ਹੱਥ ਜੋੜ ਕੇ ਸਲਾਮ ਅਦਾਬ ਔਰ ستری خاص ملاقات روبرو شخصیت موجود نے جی لکھتا دیاں رچنا جی میری یہاں ملاقات ہے اے بڑی خاص ہے اس کر کے اس پہلے جدی میں ملیا ہے یا جدو بھی ساری ملاقات ہوئی اِناب جاتے ہوئی ہے اور آج امریکہ سے اسی روبرو تو نہیں ہو سکے وہ ہیڈکوٹر بیٹھی ہوں سارے وڈے گھر اور میں بیٹھا ਸਾਡੇ ਰੂਬ ਰੂ ਮੌਜੂਦ ਨੇ ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ ਜੇਕਰ ਮੇਰੀ ਹੈ ਵੀ ਤੇ ਕੀ ਮੈਂ ਤੇਰੀ ਨਹੀਂ ਤੁਸੀਂ ਸਾਡੇ ਜੇ ਤਾਰਾ ਸਰਾਜ ਜੀ ਜੀ ਆਏ ਨੂੰ ਸਲਾਮ ਅਦਾਬ ਸਸਿਕਾਲ ਵੈਲਕਮ ਟੂ ਯੂਨਾਈਟਿਡ ਸਟੇਟ ਆਫ ਅਮਰੀਕਾ ਸਸਿਕਾਲ ਹਾਲ ਚਾਲ ਹੈ ਅਲੈਕੁਮ ਅਦਾਬ ਮੈਂ ਪੰਜਾਬੀ ਰੇਡੀਓ ਯੂਐਸਏ ਤੇ ਵੀ ਤੁਹਾਨੂੰ ਜੀ ਆਏ ਨੂੰ ਕਿੰਨੇ ਹਾਂਜੀ ਬਹੁਤ ਸ਼ੁਕਰੀਆ ਪੰਜਾਬੀ ਰੇਡੀਓ ਯੂਐਸਏ ਤੇ ਕਿੱਦਾਂ ਲੱਗਾ ਅਮਰੀਕਾ ਔਰ ਕਿੱਦਾਂ ਲੱਗਾ ਪੰਜਾਬੀ ਰੇਡੀਓ ਯੂਐਸਏ ਵਧੀਆ ਲੱਗਾ ਅਮਰੀਕਾ ਮੈਂ ਅਗੇ ਆਈਆਂ ਬਟ ਦੂਸਰੇ ਸਟੇਟਸ ਚ ਉਹ ਕੈਲੀਫੋਰਨੀਆ ਫਸਟ ਟਾਈਮ ਆਈਆਂ ਵੈਲਕਮ ਟੂ ਗੋਲਡਨ ਸਟੇਟ ਜੀ ਗੋਲਡਨ ਸਟੇਟ ਇਜ਼ ਦੀ ਫੂਡ ਬਾਸਕਟ ਆਫ ਯੂਨਾਈਟਿਡ ਸਟੇਟਸ ਤਾਰਾ ਸਰਾ ਹੁਣੇ ਨੇ ਜਿਹੜੇ ਅੱਜ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਪਹਿਲੇ ਮੈਂ ਇਹ ਦੱਸ ਦਵਾਂ ਕਿ ਇਸ ਵੇਲੇ ਪਹਿਲੀ ਵਿਸ਼ ਪੰਜਾਬੀ ਕਾਨਫਰੰਸ ਜਿਹੜੀ ਉਹਦੇ ਚ ਸਾਂਝ ਪਾਉਣ ਲਈ ਪਾਕਿਸਤਾਨ ਤੋਂ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀਗਾ ਪਰ ਲੱਗਦਾ ਹੈ ਕਿ ਲਹਿੰਦੇ ਪੰਜਾਬ ਦੀ ਵਕਾਲਤ ਜਾਂ ਉਹਦੀ ਨੁਮਾਇੰਦਗੀ ਜਾਂ ਉਹਦੇ ਝੰਡਾ ਜਿਹੜਾ ਉਤਾਰਾ ਸਰਾ ਹੁਣਾਂ ਨੇ ਚੁਕਣਾ ਕਿਦਾਂ ਫੀਲ ਕਰ ਰਹੀ ਜੇ ਤਾਰਾ ਜੀ ਜੀ ਬਹੁਤ ਵਧੀਆ ਲੱਗ ਰਿਹਾ ਹੈ ਔਰ ਕੁਲਵਿੰਦਰ ਜੀ ਔਰ ਜਿਹੜੇ ਬਾਕੀ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ ਆਪਣਾ ਸਾਧ ਅਕੈਡਮੀ ਦੀ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਯਾਨੀ ਮਹਿਮਾਨਾਂ ਨੂੰ ਜੀ ਆਇਆਂ ਨੂੰ ਕਹਿ ਰਹੀ ਹੈ ਅੱਜ ਕੱਲ੍ਹ ਤੋਂ ਸਾਡਾ ਪ੍ਰੋਗਰਾਮ ਸ਼ੁਰੂ ਹੋਏਗਾ ਬਟ ਬੜਾ ਵਧੀਆ ਲੱਗ ਰਿਹਾ ਬਹੁਤ ਮਜ਼ਾ ਆ ਰਿਹਾ ਹੈ ਅ ਅ ਦੋ ਸਿੱਕਿਸ ਮੈਡੀਟਾਰਸ ਰਾਜੀ ਕਿ ਇਹੋ ਜਿਹੀਆਂ ਕਾਨਫਰੰਸਾਂ ਜਿਹੜੀਆਂ ਪੰਜਾਬ ਤੋਂ ਲਹਿੰਦੇ ਔਰ ਚੜ੍ਹਦੇ ਪੰਜਾਬ ਤੋਂ ਅੱਧ ਦੁਨੀਆ ਦੇ ਬਾਕੀ ਖਿੱਤਿਆਂ ਚ ਹੁੰਦੀਆਂ ਨੇ ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਲਿਖਾਰੀਆਂ ਨੂੰ ਇਕੱਠਾ ਕਰਨ ਵਾਸਤੇ ਚੜ੍ਹਦੇ ਵਾਲੇ ਪਾਸੇ ਨੇ ਜਿਹੜੇ ਉਹਨਾਂ ਨੂੰ ਇਹ ਦੱਸਣ ਲਈ ਕਿ ਲਹਿੰਦੇ ਪਾਸੇ ਕੀ ਲਿਖਿਆ ਜਾ ਰਿਹਾ ਔਰ ਲਹਿੰਦੇ ਪਾਸੇ ਦੇ ਨੇ ਜਿਹੜੇ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਚੜ੍ਹਦੇ ਪਾਸੇ ਦੇ ਲਿਖਾਰੀ ਨੇ ਜਿਹੜੇ ਉਹ ਕਿਹੜੀ ਸੋਚ ਹੈ ਜਿਹੜੀ ਉਹਨੂੰ ਅੱਖਰਾਂ ਦਾ ਰੂਪ ਦੇ ਰੇ ਕਿਸਾ ਤੱਕ ਕਿ ਕਾਨਫਰੰਸਿਸ ਨੇ ਇਹ ਇਕੱਠਨੇ ਜਿਹੜੇ ਇਹ ਇਹ ਫਾਇਦਾ ਮੰਨ ਲਏ ਇਸ ਕੰਮ ਲਈ ਅ ਸਭ ਤੋਂ ਪਹਿਲੇ ਤੇ ਇਹ ਵੇਖੇ ਜਿਹੜਾ ਮੇਰਾ ਖਿਆਲ ਹੈ ਸਭ ਤੋਂ ਵਧੀਆ ਗੱਲ ਜਿਹੜੀ ਇਹ ਉਹ ਇਨਾ ਚ ਹੈ ਕਿ ਖੂਨ ਨਵੀਂ ਪੀੜੀ ਜਿਹੜੀ ਉਹ ਇਹਦੇ ਚ ਰਲ ਰਹੀ ਹੈ ਹਮ ਮੈਨੂੰ ਕੈਨੇਡਾ ਇੱਥੇ ਅਮਰੀਕਾ ਵੀ ਮੈਂ ਦੇਖ ਰਹੀ ਹਾਂ ਕੱਲ ਵੀ ਜਿਹੜੇ ਕੁਝ ਸੈਸ਼ਨਸ ਨੇ ਜਿੱਚ ਅ ਨੌਜਵਾਨ ਜਿਹੜੇ ਬੱਚੇ ਨੇ ਉਹ ਸ਼ੁਰੂ ਕਰਨਗੇ ਪ੍ਰੋਗਰਾਮ ਜਿਹੜਾ ਖਾਸ ਤੌਰ ਤੇ ਅ ਇਹੀ ਤਾਂ ਦੇ ਬਾਰੇ ਜਿਹੜਾ ਸੈਸ਼ਨ ਹੈ ਇਸ ਤਰ੍ਹਾਂ ਹੀ ਆਪਣਾ ਉੱਥੇ ਜਿਹੜਾ ਕੈਨੇਡਾ ਵੀ ਕਾਨਫਰेंसेस ਨੇ ਪਾਕਿਸਤਾਨ ਚ ਵੀ ਜਿਹੜੀ ਲਾਸਟ ਟਾਈਮ ਹੋਈ ਉਹ ਚ ਵੀ ਮੈਂ ਦੇਖਿਆ ਕਿ ਲਾਹੌਰ ਗ੍ਰਾਮਰ ਸਕੂਲ ਦੇ ਜਿਹੜੇ ਬੱਚੇ ਸਨ ਉਹ ਪਰਫਾਰਮ ਕਰ ਰਹੇ ਸਨ ਠੀਕ ਹੈ ਔਰ ਇਹ ਜਿਹੜੀ ਚੀਜ਼ ਹੈ ਇਹ ਬੜੀ ਖੁਸ਼ ਆਇੰਦਾ ਹੈ ਵਧੀਆ ਹੈ ਕਿ ਸਾਡੇ ਨਾਲ ਜਿਹੜੀ ਨਵੀਂ ਪੀੜੀ ਨੌਜਵਾਨ ਪੀੜੀ ਜਿਹੜੀ ਲੋ ਮਿਲ ਰਹੀ ਹੈ ਤੇ ਸਾਨੂੰ ਇਹ ਫੀਲ ਹੋ ਰਿਹਾ ਹੈ ਕਿ ਸਾਡੀ ਕੰਡ ਜਿਹੜੀ ਉਹ ਨੰਗੀ ਨਹੀਂ ਹੈ ਇਹ ਰੱਬ ਨੇ ਚਾਹਿਆ ਹਾਂਜੀ ਤੇ ਦੂਸਰਾ ਜਿਹੜਾ ਹੈ ਜਿੱਦੋਂ ਅਸੀਂ ਲੈਂਦੇ ਚੜਦੇ ਔਰ ਪੂਰੀ ਦੁਨੀਆ ਦੇ ਜਿਹੜੇ ਸੁਝਵਾਨ ਨੇ ਜਿਹੜੇ ਸਹਾਤਕਾਰ ਨੇ ਜਿੱਦੋਂ ਕਦੇ ਹੁੰਦੇ ਨੇ ਜੀ ਤੇ ਉਹ ਬਹੁਤ ਸਾਰੀਆਂ ਜਿਹੜੀਆਂ ਸਾਂਝਾਂ ਪੈਂਦੀਆਂ ਨੇ ਸਾਨੂੰ ਪਤਾ ਲੱਗਦਾ ਹੈ ਕਿ ਉਧਰ ਕੀ ਹੋ ਰਿਹਾ ਹੈ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਸੀਂ ਕੀ ਕਰ ਰਹੇ ਹਾਂ ਲੈਂਦੇ ਪੰਜਾਬ 'ਚ ਆਹ ਜੇ ਪੂਰੀ ਦੁਨੀਆ ਚ ਜਿਹੜੇ ਵਸਣ ਵਾਲੇ ਪੰਜਾਬੀ ਨੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਲੈਂਦਾ ਚੜ ਦੇ ਚ ਕੀ ਹੋ ਰਿਹਾ ਹੈ ਕਿ ਕਿਸ ਹੱਦ ਤੱਕ ਜਿਹੜਾ ਪੰਜਾਬੀ ਲਈ ਕੰਮ ਹੋ ਰਿਹਾ ਹੈ ਔਰ ਕੀ ਲਿਖਿਆ ਜਾ ਰਿਹਾ ਹੈ ਉਹ ਫਿਕਸ਼ਨ ਹੈ ਉਹ ਸ਼ਾਇਰੀ ਹੈ ਜਾਂ ਕੋਈ ਵੀ ਹੋਰ ਵੀ ਖੇਤਰ ਹੈ ਤੇ ਉਹਦੇ ਚ ਜਿਹੜਾ ਹੈ ਬਹੁਤ ਵਧੀਆ ਸਾਂਝਾ ਪੈ ਰਹੀਆਂ ਨੇ ਸਾਨੂੰ ਬਹੁਤ ਆਧਿਆ ਲੱਗਦਾ ਸੀ ਇੱਕ ਦੂਜੇ ਕੋਲ ਬਹੁਤ ਸਾਰੇ ਆਈਡੀਆਜ਼ ਲੈ ਕੇ ਜਿਹੜੇ ਉਹ ਜਾਣੇ ਆ ਔਰ

ਇਹਨਾਂ ਦਾ ਤੁਹਾਨੂੰ ਇਹ ਇਖਤਿਆਰ ਹੈ ਕਿ ਤੁਸੀਂ ਆਪਣੀ ਪਸੰਦ ਦਾ ਕੋਈ ਸੁਣਾਓ ਫਿਰ ਇੱਕ ਦਿਸ਼ਾ ਮੈਂ ਫਰਮਾਇਸ਼ ਕਰਕੇ ਵੀ ਤੁਹਾਡੇ ਕੋਲ ਸੁਣਣੀ ਹੈ ਉਹਦੇ ਲਈ ਤਿਆਰੀ ਫੜ ਲਓ ਜੀ ਠੀਕ ਹੈ ਜੀ ਆਹ ਉਹਦੇ ਚ ਕਿ ਤੇਰੇ ਬਿਨ ਜੋ ਸਾਹ ਲੈਣਾ ਹੈ ਹੂੰ ਹੂੰ ਤੇਰੇ ਬਿਨ ਜੋ ਸਾਹ ਲੈਣਾ ਹੈ ਅਡੀਆਂ ਚੁੱਕ ਕੇ ਫਾ ਲੈਣਾ ਹੈ ਆਏ ਹਾਏ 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 ਤੇਰੇ ਬਿਨ ਜੋ ਸਾਹ ਲੈਣਾ ਹੈ ਅਡੀਆਂ ਚੁੱਕ ਕੇ ਫਾ ਲੈਣਾ ਹੈ ਆ ਲੈਣਾ ਹੈ ਆਹੋ ਤੂੰ ਬਸ ਮੁੱਖ ਪਰ ਤਾਣਾ ਤੇ ਮੈਂ ਹੂੰ ਤੂੰ ਬਸ ਮੁੱਖ ਪਰ ਤਾਣਾ ਤੇ ਮੈਂ ਮੂਤੇ ਕਾਟਾ ਵਾ ਲੈਣਾ ਹੈ ਹਾਏ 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 ਵਾ ਜੀ ਵਾ ਮੂਤੇ ਕਾਟਾ ਵਾ ਲੈਣਾ ਹੈ ਵਾ ਦਮ ਦਾ ਕੋਈ ਵਸਾ ਨਹੀਂ ਹੁੰਦਾ ਹੂੰ ਦਮ ਦਾ ਕੋਈ ਵਸਾ ਨਹੀਂ ਹੁੰਦਾ ਦਮ ਦਾ ਆਪ ਵਸਾ ਲੈਣਾ ਹੈ ਹਾਏ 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 ਦਮ ਦਾ ਆਪ ਵਸਾ ਲੈਣਾ ਮੁਕਰਰ ਜੀ ਕੀ ਬਾਤ ਹੈ ਦਮ ਦਾ ਕੋਈ ਵਸਾ ਨਹੀਂ ਹੁੰਦਾ ਹਾਏ ਹਾਏ ਕੰਦਾ ਆਪ ਵਸਾ ਲੈਣਾ ਹੈ ਗੁੱਡ ਡਾਡੇ ਨਾਲ ਮੁਕਦਮਾ ਚੱਲਦਾ ਹੂੰ ਡਾਡੇ ਨਾਲ ਮੁਕਦਮਾ ਚੱਲਦਾ ਵੇਲਾ ਅਸੀਂ ਗਵਾ ਲੈਣਾ ਹੈ ਓਏ ਹੋਏ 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 ਵਾਹ ਜੀ ਵਾਹ ਵਾਹ ਜੀ ਵਾਹ ਡਾਡੇ ਨਾਲ ਮੁਕਦਮਾ ਚੱਲਦਾ ਵੇਲਾ ਅਸੀਂ ਗਵਾ ਲੈਣਾ ਹੈ ਵਾਹ ਜੀ ਵਾਹ ਤੇ ਤਾਰਾ ਪਿਆਰ ਜੇ ਵਿਕਣੇ ਆਵੇ ਹੂੰ ਤਾਰਾ ਪਿਆਰ ਜੇ ਵਿਕਣੇ ਆਵੇ ਲੋਕਾਂ ਅੰਨੇ ਵਾ ਲੈਣਾ ਹੈ ਹਾਏ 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 ਕੀ ਕਹਿਣੇ ਕੀ ਕਹਿਣੇ ਵਾ ਲੈਣਾ ਹੈ ਅਡੀਆਂ ਚੁੱਕ ਕੇ ਫਾ ਲੈਣਾ ਹੈ ਹਾਏ ਹਾਏ ਸਾਰਾ ਪਿਆਰ ਜੇ ਵਿਖਣੇ ਆਵੇ ਲੋਕਾਂ ਅੰਨੇ ਵਾ ਲੈਣਾ ਹੈ ਕੀ ਬਾਤ ਹੈ ਕੀ ਬਾਤ ਹੈ ਜੀ ਆਪਣੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਦੱਸਦੇ ਜਾਈਏ ਕਿ ਤਾਰਾ ਸਰਾ ਹੋਣੇ ਇਸ ਵੇਲੇ ਸਾਡੇ ਨਾਲ ਸਾਡੇ ਰੂ-ਰੂ ਮੌਜੂਦ ਨੇ ਤਾਰਾ ਜੀ ਲਿਖਣ ਲਿਖਣ ਵਾਲੇ ਪਾਸੇ ਆਏ ਕਿਦਾਂ ਅ ਲਿਖਣ ਲਿਖਣ ਦੇ ਬਾਰੇ ਚ ਤੇ ਉਸ ਤਰ੍ਹਾਂ ਇਹ ਜਿਹੜਾ ਸ਼ਾਇਰ ਹੈ ਉਹ ਜਮਦਾ ਹੀ ਸ਼ਾਇਰ ਹੈ ਹੂੰ ਸੋ ਥੋੜਾ ਜਿਹਾ ਆਪਣੇ ਪਛਾਣਨ ਤੇ ਟਾਈਮ ਲੱਗਦਾ ਹੈ ਤੇ ਸੋ ਮੈਨੂੰ ਵੀ ਲੱਗਿਆ ਤੇ ਲਿਖਣਾ ਸ਼ੁਰੂ ਕੀਤਾ ਜਦੋਂ 9ਵੀਂ 10ਵੀਂ ਚ ਸੀ ਹੂੰ ਹਾਂਜੀ ਥੋੜਾ ਬਹੁਤ ਉਦੋਂ ਸ਼ੁਰੂ ਕਰ ਦਿੱਤਾ ਸੀ ਯਾਨੀ ਉਦੋਂ ਬਹੁਤ ਜ਼ਿਆਦਾ ਕੋਈ ਰਦੀਫ ਕਾਫੀਏ ਦੀ ਵੀ ਪਛਾਣ ਨਹੀਂ ਸੀ ਹੈ ਹੂੰ ਹੂੰ ਤੇ ਜੋ ਮਨ ਚਾਹੁੰਦਾ ਸੀ ਉਹ ਲਿਖਦੀ ਸੀ ਹਾ ਉਹ extra ਇੰਫਰ ਆਇਸਟਾ ਇਸਟਾ ਇਸ ਸਲਾਣਾ ਕਿ ਨਹੀਂ ਕੁੰਦੀ ਸੀਗੀ ਇਸ ਲਿਖਣ ਦੀ ਸਲਾਣਾ ਤੇ ਸ਼ੁਰੂ ਚ ਤੇ ਕੋਈ ਨਾ ਘਰੋਂ ਦੇ ਬਾਰੋਂ ਘਰ ਵਾਲਿਆਂ ਨੂੰ ਤਾਂ ਕੋਈ ਪਤਾ ਹੀ ਘੱਟ ਸੇਲੀਆਂ ਸੁਲੀਆਂ ਨੂੰ ਪਤਾ ਹੁੰਦਾ ਸੀ ਕਿਉਂਕਿ ਇਹ ਕੰਮ ਲੋਕੇ ਹੁੰਦੇ ਨੇ ਹਾਂਜੀ ਉਹਦੇ ਚੇਵੇਂ ਕਿ ਸਾਡੇ ਉੱਤੇ ਇੱਕ ਅਖਬਾਰ ਸੀ ਉਦੋਂ ਲੋਕਲ ਨਿਦਾਇ ਆਵਾਮ ਉਹਦੇ ਚ ਹਾਂਜੀ ਉਹਦੇ ਜਿਹੜੇ ਉਹਨਾਂ ਦੇ ਸਾਨੂੰ ਮੇਰੀ ਸਹੇਲੀ ਦੇ ਅੱਬੂ ਸਨ ਅਬਦਰ ਰਸ਼ੀਦ ਅਬਦਰ ਰਸ਼ੀਦ ਨਦੀਮ ਵਫਾਰੀ ਠੀਕ ਹੈ ਕਿ ਉਹਨਾਂ ਨੂੰ ਮੈਂ ਕਹਣਾ ਅੰਕਲ ਇਹ ਮੇਰੀ ਨਜ਼ਮ ਉਹਨਾਂ ਨੇ ਵੀ ਐਸ ਇਟ ਛਾਪ ਦੇਣੀ ਜਿਸ ਤਰ੍ਹਾਂ ਕਿਉਂਕਿ ਉਹ ਤੇ ਜ਼ਾਹਿਰ ਹੈ ਕੋਈ ਸ਼ਾਇਰੀ ਦੀ ਜਿੰਨੂੰ ਕੋਈ ਸਮਝਬੂਝ ਹੋਏ ਉਹ ਜਿਹਨੀਆਂ ਦੂਜੇ ਸਾਲਿਆਂ ਚ ਤੇ ਐਡੀਟਰ ਜਿਹੜਾ ਉਹਨੂੰ ਕੁਝ ਥੋੜੀ ਉਹਦੀ ਨੋਕ ਪਲਕ ਸਵਾਰ ਕੇ ਪਾਉਂਦਾ ਹੈ ਹਮ ਤੇ ਉਹ ਫਿਰ ਜਿੰਝ ਹੁੰਦੀ ਸੀ ਉਹ ਜੀ ਉਹ ਫਿਰ ਛਾਪ ਦਿੰਦੇ ਸੀ ਫਿਰ ਇਸ ਤਰ੍ਹਾਂ ਹੀ ਉਹ ਉਹ ਬੱਚਿਆਂ ਦੇ ਡਾਈਜੈਸਟ ਹੁੰਦੇ ਸਨ ਬੱਚੋਂ ਦਾ ਡਾਈਜੈਸਟ ਬੱਚੋਂ ਦਾ ਬਾਗ ਵਗੈਰਾ ਉੱਚ ਨਿੱਕੀਆਂ ਨਿੱਕੀਆਂ ਆਪਣੀਆਂ ਚੀਜ਼ਾਂ ਭੇਜਦੀ ਹੁੰਦੀ ਸੀ ਸੋ ਹੁੰਦੀਆਂ ਰਹੀਆਂ ਤੇ ਦੋਸਤਾਂ ਨੂੰ ਪਤਾ ਹੁੰਦਾ ਸੀ ਕਿ ਥੋੜਾ ਬਹੁਤ ਕੀ ਕੁਝ ਲਿਖਦੀ ਲਿਖਾਦੀ ਹੈ ਕੁਝ ਕਰਦੀ ਹੈ ਸਰ ਜੀ ਸ਼ੁਰੂ ਚ ਲਿਖਣਾ ਜਿਹੜਾ ਉਹ ਉਰਦੂ 'ਚ ਸ਼ੁਰੂ ਕੀਤਾ ਪੰਜਾਬੀ 'ਚ ਉਰਦੂ 'ਚ ਉਰਦੂ 'ਚ ਕੀਤਾ ਫਿਰ ਪੰਜਾਬੀ ਵਾਲੇ ਪਾਸੇ ਆਏ ਹਾਂਜੀ ਉਰਦੂ 'ਚ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਜਿਹੜੀ ਉੱਥੇ ਜ਼ਾਹਰ ਹੈ ਕਈ ਨੇ ਮੈਂ ਸਵਾਲ ਪੁੱਛਿਆ ਤਾਂ ਜੀ ਬਨਾਰ ਕਿ ਤੁਹਾਡੀ ਸ਼ੋਹਰਤ ਚਰਚਾ ਜਿਹੜੀ ਉਹ ਪੰਜਾਬੀ ਚ ਬਣੀ ਲੇਕਿਨ ਸ਼ੁਰੂਆਤ ਕਿੱਥੋਂ ਸੀ ਸ਼ੁਰੂਆਤ ਜੀ ਮੈਂ ਉਰਦੂ ਚ ਲਿਖਿਆ ਔਰ ਬਹੁਤ ਬਾਅਦ ਜਾ ਕੇ ਜਿਹੜਾ ਹੈ ਮੇਰੀ ਪਹਿਲੀ ਜਿਹੜੀ ਪੰਜਾਬੀ ਗਜ਼ਲ ਸੀ ਉਹ ਵੀ ਤਕਰੀਬਨ 2001-2 ਚ ਮੈਂ ਲਿਖੀ ਸੀ ਹੂੰ ਹੂੰ ਤੇ ਫਿਰ ਨਜ਼ਮ ਜਿਹੜੀ ਹੈ ਉਹ ਮੇਰੀ ਪਹਿਲੀ ਮੇਰੇ ਖਿਆਲ 7 ਚ 6-7 ਚ ਲਿਖੀ ਹੋਏਗੀ ਹੂੰ ਹੂੰ ਉਦੋਂ ਮੈਂ ਇਸ ਵਾਸਤੇ ਮੈਨੂੰ ਯਾਦ ਹੈ ਕਿ ਮੈਂ ਉਦੋਂ ਕੈਕਸ਼ਾ ਵਰਲਡ ਮਾਡਲ ਸਕੂਲ ਪੜਾਂਦੀ ਸੀ ਜਿੱਥੇ ਮੈਂ ਪਹਿਲੀ ਪੰਜਾਬੀ ਨਜ਼ਮ ਲਿਖੀ ਸੀ ਹਮਮ ਔਰ ਹੁੰਦਾ ਇਸ ਤਰ੍ਹਾਂ ਸੀ ਕਿ ਜਿੱਦੋਂ ਵੀ ਮੈਂ ਪੰਜਾਬੀ ਚ ਕੁਝ ਲਿਖਦੀ ਸਾਂ ਤਾਂ ਉਹ ਬਹੁਤ ਵਧੀਆ ਹੁੰਦਾ ਸੀ ਹਮ ਜ਼ਾਹਿਰ ਹੈ ਕਿ ਡਾਇਰੈਕਟ ਤੁਹਾਡਾ ਜੋ ਖਿਆਲ ਆਂਦਾ ਉਹਨੂੰ ਤੁਸੀਂ ਐਵੇਂ ਲਿਖ ਦਿੰਦੇ ਹੋ ਉਹ ਵਧੀਆ ਹੁੰਦਾ ਹੈ ਬਜਾਏ ਦੇ ਕੇ ਤੁਸੀਂ ਆਪਣੇ ਖਿਆਲ ਨੂੰ ਟਰਾਂਸਲੇਟ ਕਰੋ ਔਰ ਉਹਦੇ ਚ ਫਿਰ ਉਹ ਚੀਜ਼ ਨਹੀਂ ਹੁੰਦੀ ਹਮ ਪਹਿਲਾ ਮਸ਼ਾਇਰਾ ਜਿਹੜਾ ਉਹਦੇ ਚ ਪੰਜਾਬੀ ਗਜ਼ਲ ਹੀ ਪੜੀ ਹੂੰ ਬੰਨ ਲਮ ਸ਼ਾਇਰਾ ਫਿਰ ਉਹਦੇ ਚ ਇੰਨਾ ਕੁ ਸਭ ਨੇ ਐਪਰੀਸ਼ੀਏਟ ਕੀਤਾ ਕਿ ਫਿਰ ਉਸ ਤੋਂ ਬਾਅਦ ਸੋਚਿਆ ਹੀ ਨਹੀਂ ਉਹ ਦੂ ਲਿਖਾ ਤੇ ਪਿੱਛਾ ਮੁੜਨਾ ਅੱਛਾ ਇੱਕ ਗੱਲ ਤਾਰਾ ਸਤਾ ਜੀ ਮੱਕੀ ਮੱਕੀ ਕਹਿੰਦੇ ਨੇ ਕਿ ਹਾਲਾਤਾਂ ਦੀ ਤਪਸ਼ ਹਾਲਾਤਾਂ ਦੀ ਮਾਰ ਹਾਲਾਤਾਂ ਦਾ ਸੇਕ ਉਹ ਜਦੋਂ ਇਹਨੂੰ ਲੱਭਦਾ ਹੈ ਨਾ ਫਿਰ ਇਹ ਫੁੱਲ ਮਖਾਣਾ ਬਣਦੀ ਖੜ ਕੇ ਇਹ ਸ਼ਾਇਰੀ ਖੜੀ ਕਿਦਾਂ ਇਹ ਕਿਹੜੇ ਹਾਲਾਤ ਨੇ ਔਰ ਵਾਕਈ ਇਹ ਸੇਕ ਹੈ ਜਿਹੜਾ ਇਹ ਅਸਰ ਕਰਦਾ ਹੈ ਸ਼ਾਇਰੀ ਤੇ ਕੀ ਗੱਲਾਂ ਬਣੀਆਂ ਬਿਲਕੁਲ ਕਰਤਾ ਹੈ ਹੂੰ ਸ਼ਾਇਰ ਰੀਤੇ ਹੁੰਦੀ ਹੈ ਲੇਕਿਨ ਜਦੋਂ ਤੁਸੀਂ ਆਪ ਆਪਣੇ ਇਕੁੰਦੀ ਜਾਗ ਬੀਤੀ ਹੈ ਤੁਹਾਡੀ ਹੱਡ ਬੀਤੀ ਜਦੋਂ ਹੱਡ ਬੀਤੀ ਜਿਹੜੀ ਤੁਹਾਡੀ ਜ਼ਾਤ ਦਾ ਦੁੱਖ ਹੈ ਉਹ ਦੁਨੀਆ ਦੇ ਦੁੱਖ ਵਿੱਚ ਮਿਲਦਾ ਹੈ ਤੇ ਫਿਰ ਉਹ ਵਫਾਕੀ ਤਕਲੀਕ ਜਿਹੜੀ ਉਹ ਸਾਹਮਣੇ ਆਂਦੀ ਤੇ ਮੈਂ ਇਸ ਮਾਮਲੇ 'ਚ ਬੜੀ ਖੁਸ਼ਕਿਸਮਤ ਰਹੀ ਹਾਂ ਕਿ ਜਿਵੇਂ ਜਿਉਂ ਜੰਮੇ ਬੋਧੀਆਂ ਲੰਮੇ ਆਹ ਕਨਾਲ ਸਾਂਝੀ ਰਹੀ ਹੈ ਇਹ ਦੱਸੋ ਕਿ ਤੁਹਾਡੀਆਂ ਲਿਖਤਾਂ ਜਾਂ ਕਹਿ ਲਵੋ ਆਪਣੀ ਸ਼ਾਇਰੀ ਜਦੋਂ ਤੁਸੀਂ ਪੜ੍ਹਦੇ ਜੀ ਤੇ ਇਦਾਂ ਹੀ ਲੱਗਦਾ ਜਿਦਾਂ ਅਗਲੇ ਦੇ ਨਾਲ ਬੈਠੇ ਆ ਗੱਲ ਕਰਨ ਤੇ ਕੀ ਮੈਂ ਤੇਰੀ ਨਹੀਂ ਇਹ ਸਵਾਲ ਇਹ ਅਗਲੇ ਨੂੰ ਇਦਾਂ ਹੀ ਦੱਲਿਆ ਇਹ ਵਾਰ ਮੇਰੇ ਤੇ ਹੋਇਆ ਇਹ ਗੱਲ ਮੈਨੂੰ ਪੁੱਛੀ ਹੈ ਹੁਣ ਜਿਹੜੀ ਸ਼ਾਇਰ ਤੁਸੀਂ ਮੈਨੂੰ ਸੁਣਾਉਣੀ ਹੈ ਨਾ ਇਹ ਸਾਡੀ ਫਰਮਾਇਸ਼ ਤੇ ਹੈ ਇਹੋ ਹੀ ਤੁਸੀਂ ਆਪਣੀ ਜਿਹੜੀ ਮਸ਼ਹੂਰ ਜ਼ਮਾਨਾ ਸ਼ਾਇਰ ਸੁਣਾਓ ਸਮਝ ਲਵੋ ਮੁਕਦਮਾ ਜਿਹੜਾ ਅਖੀਰ ਤੇ ਹੈ ਬੈਕ ਡਾਇਲੌਗ ਹੁਣ ਲੱਗਾ ਹੈ ਗੱਲਬਾਤ ਆ ਬੱਤੀ ਬੰਦਾ ਇਹ ਐ ਮੈਂ ਮੋਮਬਤੀ ਨੂੰ ਲਾਤੀ ਅਗ ਐ ਲੋ ਆ ਹੁਣ ਉਹਦੇ ਨਾਲ ਮੁਖ ਤੇ ਸਭ ਕੁਛ ਜਾਣ ਜਾਣ ਰਿਹਾ ਆ ਤੇ ਬਾ ਹੋ ਜੋ ਸ਼ੁਰੂ ਕਰੋ ਹਾਂ ਗੱਲ ਕਿਦਾਂ ਕਰੋਗੇ ਅੱਛਾ ਉਹ ਤਾਂ ਦੋ ਤਿੰਨ ਡਾਇਲੌਗਸ ਨੇ ਮੇਰੀਆਂ ਜਿਹੜੀਆਂ ਗ਼ਜ਼ਲਾਂ ਨੇ ਹੁੰਦਾ ਇਸ ਤਰ੍ਹਾਂ ਹੀ ਆ ਐ ਮਸਲਨ ਜਿਹੜੀ ਉਹ ਵੇ ਮਸ਼ਹੂਰ ਹੈ ਕਿ ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ ਹਮ ਹਮ ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ ਜੇਕਰ ਮੇਰੀ ਵੀ ਹੈ ਕਿ ਮੈਂ ਤੇਰੀ ਨਹੀਂ ਆਹਾਂ ਕੀ ਬਾਤ ਹੈ ਉਹ ਕਹਿੰਦਾ ਹੈ ਪਿਆਰ ਤੇ ਜੰਗ ਵਿੱਚ ਜਾਇਜ਼ ਹੈ ਸਭ ਉਹ ਕਹਿੰਦਾ ਹੈ ਪਿਆਰ ਤੇ ਜੰਗ ਵਿੱਚ ਜਾਇਜ਼ ਹੈ ਸਭ ਹਾਂ ਮੈਂ ਕਹਿੰਨੀ ਆ ਹੇਰਾਫੇਰੀ ਨਹੀਂ ਆਏ ਹਾਏ ਹਾਏ ਕੀ ਬਾਤ ਹੈ ਕੀ ਬਾਤ ਹੈ ਕੀ ਬਾਤ ਹੈ ਸ਼ਾਨਦਾਰ ਕਿਸ ਤਰ੍ਹਾਂ ਡਰਦਾ ਕੁਣ ਖਾ ਜਾਂਦਾ ਇਹ ਨਿੰਦਰ ਨੂੰ ਜਿੱਦਾਂ ਡਰਦਾ ਕੁਣ ਖਾ ਜਾਂਦਾ ਏ ਨਿੰਦਰ ਨੂੰ ਤੂੰ ਕੀ ਜਾਣੇ ਤੇਰੇ ਘਰ ਜੂ 베ਰੀ ਨਹੀਂ ਹਾਏ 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 ਮੁਕਰਰ ਜੀ ਮੁਕਰਰ ਵਾਹ ਜੀ ਵਾਹ ਅਹ ਡਰਦਾ ਕੁਣ ਖਾ ਜਾਂਦਾ ਏ ਨਿੰਦਰ ਨੂੰ ਤੂੰ ਕੀ ਜਾਣੇ ਤੇਰੇ ਘਰ ਜੂ 베ਰੀ ਨਹੀਂ ਆਹਾ ਮੇਰੀ ਮਨ ਤੇ ਆਪਣੇ ਆਪਣੇ ਰਾਹ ਪਈਏ ਹੂੰ ਮੇਰੀ ਮਨ ਤੇ ਆਪਣੇ ਆਪਣੇ ਰਾਹ ਪਈਏ ਕੀ ਕਹਿਣਾ ਏ جی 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 جی, بولدی مٹی آ گئی سیڑا اچھا. بول, بولی کام ہے اور ایک می ڈاک شی کانت اوپل جی مل کے دیا کام کی تین نا کتاب فیمی چیز چیتا کمزور نیسے چھپی چاسے دو چھپی وی چھپ رہی ہے شیشا چوتھا اڈیشن اور جیری بولدی مٹی بک شاپ والی نے چھاپی آ ਹਮਮ ਜੀ ਜਿਹੜੀ ਉਹ ਵੀ ਲਾਰ ਬੁੱਕ ਸ਼ਾਪ ਵਾਲਿਆਂ ਨਾਲ ਠੀਕ ਹੈ ਠੀਕ ਹੈ ਚਲੋ ਜੀ ਤਿਆਰੀਆਂ ਰੱਖੋ ਇਹ ਲਿਖਤਾ ਇਸੇ ਤਰ੍ਹਾਂ ਪਰੋਂਦੇ ਰਵੋ ਅora ਸੀ ਤੁਹਾਡੇ ਅੱਖਰਾਂ ਦੀਆਂ ਮਾਲਨ ਜਿਹੜੀਆਂ ਇਹਨਾਂ ਸਵਾਲ ਲੈਂਦੇ ਰਹੀ ਜੀ ਬਹੁਤ ਅੱਜ ਮੈਂ ਫਰਮਾਇਸ਼ ਕਰਕੇ ਤੁਹਾਨੂੰ ਆਪਣੇ ਹੈੱਡਕੁਆਰਟਰ ਬੁਲਾਇਆ ਜਾਂ ਦਫ਼ਤਰ ਬੁਲਾਇਆ ਮੈਂ ਥੋੜਾ ਜਿਹਾ ਦੂਰ ਪੈਂਦਾ ਸੀ ਤੁਸੀਂ ਇੱਥੇ ਆਏ ਇਸ ਲਈ ਧੰਨਵਾਦ ਆ ਅਖੀਰ ਤੇ ਸਾਡੇ ਸੁਣਨ ਵਾਲਿਆਂ ਦੇ ਨਾਲ ਆਪਣੀਆਂ ਲਿਖਤਾਂ ਚ ਕੀ ਸਾਂਝਾ ਕਰੋਗੇ ਇੱਕ ਤਾਜ਼ਾ ਜਿਸਾ ਤੁਸੀਂ ਕਹਿੰਦੇ ਨਾ ਡਾਇਲੌਗ ਕਰਦੀ ਏ ਜੀ ਹਾਂਜੀ ਮੈਂ ਨੇ ਕਹਿੰਦਾ ਕਿਸੇ ਨੂੰ ਵੀ ਪੁੱਛ ਲੋ ਇਹ ਵੀ ਖਲਕਤਾਂ ਗਵਾਹੀ ਦੇਣੀ ਜੇ ਹਾਂਜੀ ਉਹ ਇਹ ਇਹ ਦੋ ਸ਼ੇਰ ਇੱਕ ਗ਼ਜ਼ਲ ਦੇ ਕਿ ਕੀ ਕਹਿਣਾ ਹੈ ਮੇਰੇ ਤੇ ਇਤਵਾਰ ਨਹੀਂ ਹੈਗਾ 100% ਕੀ ਕਹਿਣਾ ਹੈ ਮੇਰੇ ਤੇ ਇਤਵਾਰ ਨਹੀਂ ਹਮਮ ਤੁਹਾਨੂੰ ਤੇਰੇ ਤੇ ਇਤਵਾਰ ਆਏ ਹਾਏ ਕੀ ਬਾਤ ਆ ਕੀ ਬਾਤ ਆ ਕੀ ਬਾਤ ਆ ਕਾਹਦੇ ਆਉਂਦੇ ਹੋਵਣਗੇ ਹਮਮ ਮੈਨੂੰ ਇਸ ਬਨੇਰੇ ਤੇ ਇਤਬਾਰ ਨਹੀਂ। ਕੀ ਬਾਤਾਂ ਇੱਕ ਵਾਰਾਂ ਫੇਰ ਜੀ। ਵਾਹ ਵਾਹ। ਹਾਂਜੀ ਉਹਦੇ ਪਿੰਡੋਂ ਕਾਂ ਤੇ ਆਉਂਦੇ ਹੋਣਗੇ। ਮੈਨੂੰ ਇਸ ਬਨੇਰੇ ਤੇ ਇਤਬਾਰ ਨਹੀਂ। ਵਾਹ ਜੀ ਵਾਹ। ਹਾਂਜੀ ਇੱਕ ਹੋਰ ਗਜ਼ਲ ਦਾ ਇਸ ਤਰ੍ਹਾਂ ਹੀ ਐਸੇ ਹੀ ਰਾਂਗੇਜ ਤਾਜ਼ਾਏ ਕਿ ਸੱਚੀ ਪੁੱਛੇ ਹੁਣ ਤੇ ਕਹਿਣਾ ਬਣਦਾ ਏ। ਅੱਛਾ ਵਾਹ। ਸੱਚੀ ਪੁੱਛੇ ਹੁਣ ਤੇ ਕਹਿਣਾ ਬਣਦਾ ਏ। ਮੇਰਾ ਤੇਰੇ ਦਿਲ ਵਿੱਚ ਰਹਿਣਾ ਬਣਦਾ ਏ ਕੀ ਬਾਤ ਹੈ ਕੀ ਬਾਤ ਹੈ ਸੱਚੀ ਪੁੱਛੇ ਹੁਣ ਤੇ ਕਹਿਣਾ ਬਣਦਾ ਏ ਮੇਰਾ ਤੇਰੇ ਦਿਲ ਵਿੱਚ ਰਹਿਣਾ ਬਣਦਾ ਏ ਵਾਹ ਵਾਹ ਜਿਨਨੇ ਕੁੱਪ ਹਨੇਰੇ ਦੇ ਵਿੱਚ ਬੈਠੇ ਆ ਜਿਨਨੇ ਕੁੱਪ ਹਨੇਰੇ ਦੇ ਵਿੱਚ ਬੈਠੇ ਆ 100 ਸੂਰਜ ਦਾ ਇੱਕ ਟਟੈਣਾ ਬਣਦਾ ਏ ਹਾਏ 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 ਕੀ ਬਾਤ ਹੈ ਕੀ ਬਾਤ ਹੈ ਆਹ ਜਿਨਨੇ ਕੁੱਪ ਹਨੇਰੇ ਦੇ ਵਿੱਚ ਬੈਠੇ ਆ ਬੈਠੇ ਆ ਆਹਾ ਸੋ ਸੂਰਜ ਦਾ ਇੱਕ ਟਟੈਣਾ ਬਣਦਾ ਏ ਤੇ ਕੱਚੇ ਪੱਕੇ ਦੀਤੇ ਗੱਲ ਹੀ ਛੱਡੋ ਜੀ ਹੂੰ ਅੱਛੇ ਪੱਕੇ ਦੀਤੇ ਗੱਲ ਹੀ ਛੱਡੋ ਜੀ ਸੋਹਣੀਆਂ ਲਹਿਰਾਂ ਨਾਲ ਖਹਿਣਾ ਬਣਦਾ ਏ ਹਾਏ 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 ਵਾਹ ਜੀ ਵਾਹ ਵਾਹ ਜੀ ਵਾਹ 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 ਕੱਚੇ ਪੱਕੇ ਨੂੰ ਜਦੋਂ ਇੱਕ ਵਾਰ ਫੇਰ ਵਾਹ ਜੀ ਵਾਹ ਕੀ ਅੱਛੇ ਪੱਕੇ ਦੀਤੇ ਗੱਲ ਹੀ ਛੱਡੋ ਜੀ ਹੂੰ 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 ਸੋਹਣੀਆਂ ਲਹਿਰਾਂ ਨਾਲ ਖਹਿਣਾ ਬਣਦਾ ਏ ਬਣਦਾ ਏ ਵਾਹ ਵਾਹ ਵਾਹ! ਕੀ ਬਾਤ ਹੈ। ਤਰਸ ਰਾਜੀ ਮੈਨੂੰ ਪੂਰੀ ਉਮੀਦ ਹੈ ਕਿ ਮੰਚ ਤੇ ਜਦੋਂ ਤੁਸੀਂ ਆਓਗੇ ਉਹ ਰੋਲਾ ਮੇਰੇ ਦਿਮਾਗ 'ਚ ਹੁਣੇ ਗੂੰਜ ਰਿਹਾ ਹੈ। ਉਹ ਕਹਿ ਲਵੋ ਕਿ ਆਦਰ ਮੈਂ ਮਹਿਸੂਸ ਕਰ ਰਹੇ ਹਾਂ ਔਰ ਤੁਹਾਡੇ ਆਓ ਫਗਤ ਨੂੰ ਮੈਂ ਆਪਣੇ ਦਿਮਾਗ ਦੀਆਂ ਅੱਖਾਂ ਦੇਖ ਰਹੇ ਹਾਂ ਬਹੁਤ ਧੰਨਵਾਦ ਕੋਈ ਸਮਾਂ ਤੁਸੀਂ ਦਿੱਤਾ ਮੈਂ ਅਗਰ ਨੇੜੇ ਪੈਂਦਾ ਤਾਂ ਜ਼ਰੂਰ ਮੁਲਾਕਾਤ ਹੁੰਦੀ ਫਰੇਜ਼ਨ ਵਾਲੇ ਪਾਸੇ ਆਓ ਤੇ ਮਿਲ ਕੇ ਜਾਣਾ ਨਹੀਂ ਤੇ ਅਗਲੀ ਮੁਲਾਕਾਤ ਤਾਂ ਜਿਹੜੀ ਉਹਨੂੰ ਤੁਹਾਡੇ ਨਾਲ ਉਧਾਰ ਵੀ ਕਰ ਲੈਣੇ ਆ ਬਹੁਤ ਧੰਨਵਾਦ ਕਿ ਤੁਸੀਂ ਪੰਜਾਬੀ ਰੇਡੀਓ ਯੂਐਸਏ ਦੇ ਸੁਣਨ ਵਾਲੇ ਦੇਖਣ ਵਾਲੇ ਨੇ ਜਿਹੜੇ ਉਹਨਾਂ ਵਾਸਤੇ ਕੁਝ ਟਾਈਮ ਕੱਢਿਆ ਥੈਂਕ ਯੂ ਜੀ ਅਨਵਾਦ ਸਸਿਕਾ ਥੈਂਕ ਯੂ ਇਹ ਸੰਜੀ ਤਾਰਾ ਸਰਾਜੀ ਔਰ ਪੰਜਵੀਂ ਵਿਸ਼ ਪੰਜਾਬੀ ਕਾਨਫਰੰਸ ਹੈ ਜਿਹੜੀ ਉਹਦੇ ਤੇ ਆਏ ਪਾਕਿਸਤਾਨ ਦੀ 25ਵੀਂ 25 ਹਾਂਜੀ ਜੀ ਮੈਂ ਪਹਿਲਾਂ ਵੀ ਇਹ 25ਵੀਂ ਹੈ ਜਿਹੜੀ 25th ਉਹਦੇ ਤੇ ਆਏ ਔਰ ਸ਼ਿੰਗਾਰ ਬਣੇ ਬਲਕੇ ਉਹਦਾ ਤੇ ਅੱਜ ਅਸੀਂ ਇਹਨਾਂ ਨੂੰ ਬੁਲਾ ਲਿਆ ਸੋ ਅੱਜ ਦੀ ਇਹ ਮੁਲਾਕਾਤ ਹੈ ਜਿਹੜੀ ਇੱਥੇ ਹੀ ਅੰਤ ਕਰਨੇ ਮਸੂਦ ਮੰਦੀਨ ਦਾ ਉਹ ਇਜਾਜ਼ਤਾਂ ਫਿਰ ਮਿਲਾਂਗੇ ਉਹਦੀ ਮੁਲਾਕਾਤਾਂ ਤੱਕ ਲਈ ਤੁਹਾਡਾ ਮੇਰਾ ਸਾਡਾ ਸਾਰਿਆਂ ਦਾ ਰੱਬ ਰਾਖਾ ਬਹੁਤ ਸ਼ੁਕਰੀਆ ਰੱਬ ਰਾਖਾ